ਯਾਰ ਬਰਾੜ ਕਿੰਨਾ ਜ਼ਮਾਨਾ ਬਦਲ ਗਿਆ ਹਨਾ ਜਿਹੜਾ ਆਪਣੇ ਵਾਲਾ ਸਮਾਂ ਸੀਗਾ 90 99 ਵਾਲੀ ਜਿਹੜੀ ਆਪਣੀ ਪੀੜ੍ਹੀ ਆ ਹਨਾ ਬਹੁਤ ਫਰਕ ਪੈ ਗਿਆ ਹੁਣ ਤਾਂ ਬੜਾ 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 ਫਰਕ ਪੈ ਗਿਆ ਫਰਕ ਦੀ ਯਾਰ ਸੁਣ ਲੈ ਹੁਣ ਆਪਾਂ ਸਟਾਰਟ ਬੜਾ ਨਹੀਂ ਤਾਂ ਸਕੂਲ ਤੋਂ ਹੀ ਕਰ ਲਾ ਹਾਂ ਆਪਾਂ ਹੁਣ ਜਦੋਂ ਪਲੱਸ 2 ਕੀਤੀ ਜਿਹੜੇ ਸਨ ਚ 11 10 11 11 12 ਚ ਕੀਤੀ ਇੱਥੇ ਜੇ ਕੀਤੀ ਹਨਾ ਉਦੋਂ ਮੰਨ ਕੇ ਚਲ ਟਾਵੇਂ ਟਾਵੇਂ ਬੰਦੇ ਕੋਲੇ ਨਾ ਸਾਈਕਲ ਵੀ ਕਿਸੇ ਕੋਲੇ ਹੁੰਦਾ ਸੀ ਘਰ ਦੇ ਲੈ ਕੇ ਦਿੰਦੇ ਸੀ ਸਾਈਕਲ ਮੇਰੇ ਕੋਲੇ ਸਾਈਕਲ ਹੁੰਦਾ ਸੀਗਾ 10ਵੀਂ ਕਲਾਸ ਚ 10ਵੀਂ ਕਲਾਸ ਚ ਹਾਂ ਤੇ ਸਾਰਾ ਕਾਲਾ ਸੀਗਾ ਤੇ ਮਗਰਾੜ ਨੀਲਾ ਸੀਗਾ ਆਪ ਨੂੰ ਸੰਗ ਆਇਆ ਕਰੇ ਜਿਵੇਂ ਸਕੂਲ ਚ ਜਾਂਦੇ ਹਾਂ ਸਕੂਲ ਚ ਜਾਂਦੇ ਹਾਂ ਤੇ ਉਹ ਹੁਣ ਜਦੋਂ ਘਰ ਦੇ ਕਹਿੰਦੇ ਲੈ ਕੇ ਜਾਣਾ ਲੈ ਜਾ ਨਹੀਂ ਲੈ ਕੇ ਜਾਣਾ ਨਹੀਂ ਤੁਰ ਕੇ ਜਾ ਤੁਰ ਕੇ ਜਾਣੀ ਆਪਾਂ ਮੈਨੂੰ ਲੱਗਦਾ ਵੀ ਜਿਹੜੀ 90 99 ਵਾਲੀ ਆ ਪੀੜੀ ਆ ਨਾ ਆਪਾਂ ਫੱਟੀਆਂ ਵੀ ਆਪਾਂ ਪੋਚ ਲਈਆਂ ਹਨਾ ਦਵਤਾ ਨਾਲ ਸ਼ਾਈ ਨਾਲ ਆਪਾਂ ਲਿਖ ਲਿਆ ਪਿਆ ਉਹਦੇ ਤੇ ਫੱਟੀਆਂ ਤੇ ਤੇ ਘਾਚੀ ਕੁੱਟ ਕੇ ਘਰੇ ਭਿਓ ਕੇ ਉਦੋਂ ਵਾਰ ਬੋਰੀ ਵਾਲਾ ਵਸਤਾ ਬੋਰੀ ਥੱਲੇ ਨਾਲ ਵੀ ਲਿਆਣੀ ਮੈਨੂੰ ਨਾਲ ਵੀ ਲੈ ਕੇ ਜਾਣੀ ਬੋਰੀ ਵਾਲਾ ਵਸਤਾ ਤੇ ਆ ਜਿਹੜੀ ਹੁੰਦੀ ਸੀ ਕਿ ਮੋਰ ਪੰਖ ਹਨਾ ਵਿਦਿਆ ਪੜਾਈ ਆ ਉਹ ਲੱਗਿਆ ਆਪਣੇ ਬੂਟਾ ਇਹ ਕਿਤਾਬਾਂ ਚ ਆਪਾ ਪਾਲੀ ਉਦੋਂ ਐ ਹੁੰਦਾ ਉਹੀ ਪਾਈ ਜਾਣੀ ਬਾਈ ਵਾਰ ਵਾਰ ਜਿੰਨੇ ਮਰਜ਼ੀ ਨਲਾਇਕ ਕਰਦੇ ਸੀਗੇ ਉਹ ਪਾਉਂਦੇ ਨਲਾਇਕ ਹੀ ਸੀਗੇ ਉਦੋਂ ਐ ਹੁੰਦਾ ਵੀ ਬਾਈ ਕਿਰਾਂ ਇਹ ਪਾ ਲੋ ਪੜਾਈ ਜਿੰਨਾ ਮਰਜ਼ੀ ਲਾਏ ਪੜਾਈ ਦਾ ਆ ਹੀ ਜਾਣੀ ਜਾਂ ਮੋਰ ਦੇ ਖੰਭ ਹੁੰਦੇ ਸੀ ਤੇ ਇਹ ਚੀਜ਼ਾਂ ਪਾਉਣੀਆਂ ਉਹ ਹਨਾ ਤੇ ਜਦੋਂ ਰਿਜ਼ਲਟ ਸੁਣਨ ਜਾਣਾ گلاب ਦੇ ਫੁੱਲ ਲੈ ਕੇ ਜਾਣਾ ਹਨਾ ਭਾਲ ਕੇ ਹਾਂ ਸਾ ਮੈਂ ਦੱਸਿਆ ਨਾ ਵੀ ਆਪਣੀ ਪੀੜੀ ਇਹ ਹੀ ਹੈ ਬਈ ਆ ਆਈ ਦੀ ਤੇ ਲਾਲਾ ਯਾਰ ਜੋਤ ਹੁਣ ਆਈ ਫੋਨ ਆ ਇਹ ਜਿਹੜੇ ਫੋਨ 4 4 ਕੈਮਰਿਆਂ ਵਾਲੇ ਆ ਗਏ ਤੂੰ ਸਹੀ ਦੱਸੀ ਤੂੰ ਆਜੀ ਜ਼ਿੰਦਗੀ ਚ ਪਹਿਲਾ ਫੋਨ ਕਦੋਂ ਲਿਆ ਸੀ ਤੇ ਕਿਹੜਾ ਲਿਆ ਸੀਗਾ ਯਾਦ ਹੈ ਮੈਂ 2010 ਚ ਲਿਆ ਸੀਗਾ ਕਿਹੜਾ ਲਿਆ ਸੀ 1509 ਉਦੋਂ ਕਲਰ ਸਕਰੀਨ ਵਾਲਾ ਹੁੰਦਾ ਹੁੰਦਾ ਸੀ ਇੱਕ ਆਉਂਦਾ ਸੀ ਪਹਿਲਾਂ 1200 1100 ਚੱਲਦਾ 1100 ਚੱਲਿਆ ਸਟਾਰ 1200 ਆ ਗਿਆ 1100 ਦੀ ਪੀਲੀ ਸਕਰੀਨ ਸੀਗੀ ਤੇ 1209 ਉਹ ਕਲਰ ਸਕਰੀਨ ਆ ਸੀਗਾ 1100 ਪਤਾ ਕਿੰਨੇ ਦਾ ਵੇਚੋ ਉਹਦਾ ਤਾਂ ਬਹੁਤ ਮਹਿੰਗਾ ਸੀ 4500 ਦਾ ਫੋਨ ਨਾ 1100 1100 ਸੀਗਾ 4500 ਦਾ ਦਰਸ਼ਕੋ ਫੋਨ ਸੀ ਉਹਦਾ 1100 ਜਿਹੜਾ ਆਪਾਂ ਅੱਜ ਆ ਕਹਿ ਦਿੰਦੇ ਆ 1100 ਦੀ 15 Pro ਜਿੰਨੀ ਚੜਾਈ ਸੀ ਪੂਰੀ ਚੜਾਈ ਹੁੰਦੀ ਫਿਰ 52 33 62 33 33 10 760 600 ਕੱਡਾ ਵੱਡਾ ਦੀ ਫੋਨ ਇੱਕ 12 10 ਉਹਨੇ ਦੇ ਉਹਦੇ ਰਿੰਗਰ ਕੜ ਕੜ ਕੇ ਰਿੰਗਰ ਕੜ ਕੜ ਕੇ ਆਏ ਸਾਬਤਾ ਹੀ ਚਲਾ ਲੈਣੇ ਬਾਈ ਯਾਰ ਉਹ ਜਵਾਨਾ ਨਾ ਪਰ 600 ਫੋਨ ਦੇ ਕੋਲ ਕਿੰਨਾ ਭਾਰਾ ਸੀ ਵਿਚਾਲੇ ਉਹ ਤੇ ਪੰਭੀਰੀ ਜੀ ਪੰਭੀਰੀ ਹੋਣੀ ਸੀ ਨਾ ਫਿਰ ਸੋਨੀ ਰੈਕਸ਼ਨ ਦੇ ਆਏ ਸੋਨੇ ਦੇ ਮਟਰੋਲਾ ਫਿਰ ਇੱਕ ਤਾਂ ਦਰਸ਼ਕਾਂ ਨੂੰ ਪਤਾ ਨਹੀਂ ਹੁਣ ਜਿਹੜੇ ਅੱਖੀਆਂ ਨਾਲ ਛੋਟੇ ਬੱਚੇ ਆ ਜਿਹੜੇ ਬੱਚੇ ਕਹਿ ਸਕਦੇ ਕਿਉਂਕਿ ਜਿਹੜੇ ਹੋਣ ਵਾਲੀ ਪੀੜ੍ਹੀ ਹੈ ਨਾ ਬਾਈ 2000 ਮਾਡਲ ਆ 2000 ਤੋਤੇ ਆ ਜਿਹੜੇ ਉਹਨਾਂ ਨੂੰ ਨਹੀਂ ਪਤਾ ਹਣਾ ਤੈਨੂੰ ਪਤਾ ਜੋ ਤਾਂ ਜਿਹੜੇ ਐ ਸਿਰਜਾ ਜੋੜ ਕੇ ਇਨਫਰਾਇਰਡ ਵਜਦੀ ਹੁੰਦੀ ਸੀ ਇਨਫਰਾਇਰਡ ਇਨਫਰਾਇਰਡ ਹੁੰਦੀ ਸੀ ਐ ਜੋੜ ਕੇ ਨਾ ਐ ਫੋਨ ਤੇ ਦਾ ਇੱਕ ਦੀ ਚੀ ਫੋਟੋ ਫਟੋਂ ਆਏ ਆਉਣੀ ਇੱਕ ਦੂਜੇ ਜਿਹੜੀਆਂ ਹੁਣ ਆਈ ਫੋਨ 'ਚ ਚੱਲੀ ਜਾਂਦਾ ਸਿਸਟਮ ਐ ਜੋੜ ਕੇ ਆਪਣੇ ਮਿੱਤਰ ਨੇ 32 20 ਫੋਨ ਆਉਂਦਾ ਸੀਗਾ ਉਹਦੇ ਸਾਈਡ ਤੇ ਲਾਈਟਾਂ ਚੱਲਦੀਆਂ ਜਾਂਦੀਆਂ ਸੀਗੀਆਂ ਕੋਈ ਜ਼ਿਆਦਾ ਕਹਿੰਦੇ ਬੁੜੀਆਂ ਰਾ ਬੁੜੀਆਂ ਹਾਂ ਤੇ ਉਹਦੇ 'ਚ ਨਾ ਮੰਨ ਲਓ ਵੀ ਗਾਣਿਆਂ ਦੀ ਜਿਵੇਂ ਆਪਣੇ ਉਹਦੇ ਰੀਲਾਂ ਵਾਲੇ ਡੈਕ ਹੁੰਦੇ ਸੀਗੇ ਤੇ ਰਿਕਾਰਡਿੰਗ ਹੋ ਜਾਂਦੀ ਸੀਗੀ ਗਾਣਿਆਂ ਦੀ ਉਹ ਹੀ ਟਿਊਨ ਲੱਗ ਜਾਂਦੀ ਉਹ ਜਦੋਂ ਕਿਤੇ ਵਿਹਲੇ ਬੈਠਿਆ ਹੁਣ ਤਾਂ ਬੰਦਾ ਗੂਗਲ ਤੇ ਸਰਚ ਮਾਰਦਾ ਹੁਣ ਤਾਂ ਬਾਲਾ ਕੋਲ ਤੇ ਸਰਚ ਮਾਰਦਾ ਹੁਣ ਤਾਂ ਉਵੇਂ ਹੀ ਚੱਲ ਪੈਂਦਾ ਉਹ ਜ਼ਮਾਨਾ ਉਹ ਵਧੀਆ ਸੀਗਾ ਮੈਨੂੰ ਲੱਗਦਾ ਵੀ ਆਪਣੀ ਇੱਕ ਜਿਨ੍ਹਾਂ ਨੇ ਬਲੂਟੁੱਥ ਦੇਖ ਲਿਆ ਤੇ ਵਾਰਤ ਲਿਆ ਹੁਣ ਤਾਂ ਬਲੂਟੁੱਥ ਸਿਰਫ ਇਨਾਕ ਵਾਰਤ ਦੇ ਆ ਵੀ ਜਾਂ ਤਾਂ 이어ਫੋ ਆਹ ਅਟੈਚ ਕਰ ਲੈਂਦੇ ਕੰਨਾਂ ਵਾਲੇ ਸਾਡੀ ਦਾ 10ਵੀਂ ਚ 180 ਰੁਪਏ ਫੀਸ ਸੀਗੀ ਮੈਂ ਤੁਹਾਨੂੰ ਆਪ ਦੀ ਸੱਚਾਈ ਦੱਸਦਾ 180 180 ਰੁਪਏ ਤੇ ਜਦੋਂ ਜੋਨ ਦੀਆਂ ਛੁੱਟੀਆਂ ਹੁੰਦੇ ਜਾਂ ਉਦੋਂ 2 ਮਹੀਨਿਆਂ ਦੀ ਫੀਸ ਇਕੱਠੀ ਜਮਾ ਕਰਵਾ ਲੈਂਦੇ ਆਪਣੇ ਵੀ ਛੁੱਟੀਆਂ ਦੀਆਂ ਉਹ ਲੈ ਲੈਂਦੇ ਹੁੰਦੇ ਫੀਸ 180 ਤੇ 360 ਰੁਪਏ ਹੀ ਬਣੇ ਬਣ ਗਏ ਉਦੋਂ 360 ਰੁਪਏ ਘਰੋਂ ਆਏ ਮੰਗਣੇ ਇੰਨੇ ਔਖੇ ਹੁੰਦੇ ਸੀ ਕਿ ਵੀ ਅਰ 360 ਰੁਪਏ ਘਰੇ ਪਤਾ ਨਹੀਂ ਹੋਣਗੇ ਕਿ ਨਾ ਹੋਣਗੇ ਵੀ ਐਨੀ ਵੈਲਿਊ ਸੀਗੀ 2000 ਇਹ 7-8 ਦੀ ਗੱਲ ਆ ਤੇ ਮੰਨ ਲਾ ਵੀ ਹੌਣ ਜੇ ਦੇਖੀ ਹੌਣ ਤਾਂ ਜਵਾਗ 100 ਰੁਪਏ ਉਹੀ ਖਾ ਜਾਂਦਾ ਸਮਝਦੇ ਪਹਿਲੀ ਵਾਰ ਤਾਂ ਲੈਂਦਾ ਹੀ ਨਹੀਂ 100 ਰੁਪਏ ਅਗਲਾ ਕਹਿੰਦਾ 100 ਦਾ ਕੀ ਆਊਗਾ ਤੇ ਉਦੋਂ 360 ਰੁਪਏ ਘਰੋਂ ਆਏ ਜਦੋਂ ਮੰਗਣੇ ਉਦੋਂ ਆਏ ਹੁੰਦਾ ਸੀਗਾ ਵੀ ਯਾਰ ਘਰ ਦੇ ਕਹਿਣਗੇ ਵੀ ਪਹਿਲਾਂ ਤਾਂ ਇਹ 2-4 ਦਿਨ ਤਾਂ ਉਹੀ ਨਿਗਾ ਦੇਣੇ ਜਿਹੜੇ ਹਾਲੇ ਠਹਿਰ ਕੇ ਮੰਗਾਗਾ ਠਹਿਰ ਕੇ ਮੰਗਾ ਜਿੱਦੇ ਵੀ ਮੰਗਣੇ ਵੀ ਉਦੋਂ ਪੂਰਾ ਡਰ ਕੇ ਵੀਰ ਕਿਤੇ ਆਇਆ ਨਾ ਕਹਿੰਦਾ ਸਾਡੇ ਪੈ ਗਿਆ ਮੈਚ ਸਮਾਂ ਚੱਲਦਾ ਉਹ ਯਾਰ ਆਏ ਸਮਾਂ ਹਾਸਾ ਖੇਡਿਆ ਚਾਹੀ ਨੰਗ ਨੰਗ ਜਾਣਾ ਤੇ ਜਾਂ ਗਵਾਂਢ ਸਾਡੇ ਖੇਡਾਂ ਦਾ ਤੇ ਅੱਜ ਦੀਆਂ ਖੇਡਾਂ ਦਾ ਫਰਕ ਕਰਾ ਲਿਆ ਗਿਆ ਬਾਲਾ ਬਾਲਾ ਯਾਰ ਉਦੋਂ ਬੰਦਰ ਕਿਲਾ ਆ ਪੀਚੋ ਦੇਖ ਲਾ ਮੁੰਡੇ ਕੁੜੀਆਂ ਇਕੱਠੇ ਖੇਡਦੇ ਆਏ ਸੀ ਇੱਕ ਹੁੰਦਾ ਸੀ ਆ ਪਿੱਠੂ ਪਿੱਠੂ ਗੋਲੀਆਂ ਜਿਵੇਂ ਗੁੱਤੇ ਪਾਉਣੇ ਗੁੱਲੀ ਡੰਡਾ ਹੋ ਗਿਆ ਇਹ ਚੀਜ਼ਾਂ ਹੀ ਚੱਲਦੀਆਂ ਸੀ ਆ ਤਾਂ ਮੈਨੂੰ ਲੱਗਦਾ ਵੀ ਹੁਣ ਤਾਂ ਲੋਪ ਹੀ ਹੋ ਗਏ ਆ ਉਹਦਾ ਕੰਪੀਟੀਸ਼ਨ ਹੁੰਦੇ ਪਬਜੀ ਨੇ ਲੂ ਪੀ ਲਿਆ ਪਬਜੀ ਨੇ ਕਿੰਨੇ ਜੋ ਆਕਮਲੇ ਕਰਤੇ ਯਾਰ ਇੱਕ ਗੱਲ ਹੋਰ ਆ ਜੋਤ ਉਦੋਂ ਯਾਰ ਬੰਦਾ ਜਵਾਕ ਵਾਧਾ ਫੁੱਲਦਾ ਵੀ ਸੀ ਟੈਨਸ਼ਨ ਵੀ ਆਣੀ ਸੀ ਕਿਉਂ ਸੀ ਕਿਉਂਕਿ ਖੁੱਲੀਆਂ ਖੇਡਾਂ ਖੇਡਦੇ ਸੀ ਪ੍ਰੈਕਟੀਕਲ ਖੇਡਾਂ ਸੀ ਬਾਕੀ 8 ਵਜੇ ਸਕੂਲ ਲੱਗਦਾ ਹਾਂ ਹੁਣ ਤਾਂ ਇਹਨਾਂ ਦਾ ਹੁਣ ਮੰਨ ਲਾ ਫਿਰ ਸਾਚ ਸਕੂਲ ਦੀ ਸੁਣ ਲਾ ਤੂੰ ਸ਼ਕਤੀਮਾਨ ਵੇਖਣਾ ਹਾਂ ਦੁਪਹਿਰੇ ਤੂੰ ਕਿਨੇ ਆ ਰਹੀ ਭਜੇ ਸਕੂਲੋਂ ਸ਼ਕਤੀਮਾਨ ਵੇਖਣ ਕਰੇ ਸਾਡਾ ਤਾਂ ਜਮਾ ਬਾਰ ਚ ਹੁੰਦਾ ਸੀਗਾ ਉੱਥੇ ਆ ਜਾ ਅਸੀਂ ਭਾਈ ਉੱਥੋਂ ਭੱਜਣਾ 12 ਵਜੇ ਫਿਰ ਇੱਕ ਨੇ ਐਂਟੀਨਾ ਫੜਨਾ ਸਿਆਪਾ ਕਿਹੜਾ ਇੱਕ ਹੁੰਦਾ ਸੀ ਉੰਟੀਨੇ ਨੂੰ ਆਇਆ ਕਰੀਣਾ ਇੱਕ ਨੇ ਤਾਂ ਉੱਤੇ ਬੈਠੇ ਨੇ ਸਟੋਰੀ ਸੁਣੀ ਜਾਣੀ ਉਹ ਜਕਾਲ ਕੀ ਕਰਦਾ ਡਾਕਟਰ ਜੈ ਉਹ ਦੂਜੇ ਸ਼ਕਤੀਮਾਨ ਆ ਗਿਆ ਗੀਤਾ ਵਿਸ਼ਵਾਸ ਕੀ ਕਰੀ ਜਾਂਦੀ ਹੈ ਉਹਨੇ ਸਾਰੀ ਸਟੋਰੀ ਤਾਂ ਬੈਠੇ ਨੇ ਸੁਣ ਲੈਣੀ ਤੇ ਜਾਂ ਬਾਅਦ ਚ ਦੱਸਣੀ ਭਾਈ ਉਹ ਨਹੀਂ ਆ ਉਹ ਨਹੀਂ ਆ ਰਹਿਣੀ ਯਾਰ ਮੈਨ ਲਈ ਉਹ ਚੀਜ਼ਾਂ ਲੋਕ ਨਾ ਓਮ ਵੀ ਸੌਕੇ ਦੇਗੇ ਬਰਾੜ ਕਹਿੰਦੇ ਆਂ ਪੈਸਾ ਆਈ ਜਾਂਦਾ ਲੋਕਾਂ ਕੋਲੇ ਉਹ ਨਹੀਂ ਉਹਨੀ ਟੈਨਸ਼ਨ ਆ ਵਧ ਗਈਆਂ ਸੈਟ ਹੋਈ ਜਾਂਦੇ ਉਹ ਨਹੀਂ ਹੁਣ ਤੂੰ ਆਪਸੇ ਹਾਬ ਲਾਲਾ ਵੀ ਆ 3 2 2 5 ਫੋਨ ਪਿਆ ਕੌ ਲੱਗਿਆ ਪਿਆ ਇੰਨੇ ਫੋਨ ਰੱਖ ਕੇ ਵੀ ਸੰਤੁਸ਼ਟੀ ਨਹੀਂ ਆਪਾਂ ਨੂੰ ਐ ਦਿਮਾਗ ਤੇ ਸਟ੍ਰੈਸ ਰਹਿੰਦਾ ਹਨਾ ਉਦੋਂ ਸਿਰਫ ਕੀ ਹੁੰਦਾ ਇੱਕ ਹੀ ਟੀਵੀ ਘਰੇ ਉਹਦੇ ਤੇ ਸਾਰਾ ਟੱਬਰ ਸਾਰਾ ਟੱਬਰ ਫਿਰ ਹੋਰ ਵੇਖ ਉਹ ਤੇ ਲਿਸ਼ਕਾਰਾ ਚੱਲਣਾ ਬੁੜੀਆਂ ਨੂੰ ਪਤਾ ਹੁੰਦਾ ਸੀ ਲਿਸ਼ਕਾਰਾ ਇੰਨੇ ਮੇ ਚੱਲ ਵਜਣਾ 7 ਸਵਾ 7 ਖਬਰਾਂ ਚੱਲਣੀਆਂ ਖਬਰਾਂ ਚੱਲਣੀਆਂ 7 ਸਵਾ 7 ਤੇ ਟਾਈਮ ਵੇੜ ਕੇ ਕੰਮ ਨਵੇੜ ਕੇ ਟਾਈਮ ਨਾ ਤੇ ਉਦੋਂ ਆ ਕੇ ਵੀ ਚੁੱਲ੍ਹੇ ਤੇ ਆਉ ਤੇ ਟੀਵੀ ਮੂਰੇ ਬਹਿ ਜਾਣਾ ਉਹਦਾ ਵੇੜੇ ਖੁੱਲੇ ਹੁੰਦੇ ਸੀਗੇ ਬਾਹਰ ਸਾਡੇ ਵੀ ਆਈ ਸੀਗਾ ਵੱਡਾ ਬੈਂਚ ਸੀਗਾ ਉਹਦੇ ਤੇ ਰੱਖ ਲੈਣਾ ਟੀਵੀ ਬਾਹਰ ਸਾਰਿਆਂ ਨੇ ਉਦੋਂ ਬਾਅਦ ਸਾਰੇ ਬਸ ਇੱਕ ਸਮਾਂ ਦਾ ਯਾਰ ਜਿੰਨੇ ਟੇ ਘਰੇ ਕੰਮ ਰਿਹਾ ਉਹਨੇ ਟੀਵੀ ਤਾਂ ਵੇਂਦੇ ਨਹੀਂ ਹੁਣ ਹੁਣ ਬਾਕੀ ਪਰਿਵਾਰ ਚ ਕੋਈ ਬੈਂਦਾ ਫੋਨ ਲੈ ਚੱਕਿਆ ਚਾਰਜ ਜਨੇ ਇਕੱਠੇ ਬੈਠਿਆ ਡੋ ਅਫੰਡਾ ਬਾਕੀ ਜਿਹਨੇ ਹੁਣ ਰੋਟੀ ਪਾ ਲਈ ਪਾ ਕੇ ਆ ਕੇ ਕਮਰੇ ਚ ਵੜ ਜਾਣਾ ਫੋਨ ਨਾਲ ਫੋਨ ਦੇ ਨਾਂ ਰੋਟੀ ਖਾਣੀ ਹਾਂ ਤੜਕੇ ਨਿਕਲਣਾ ਤੜਕੇ ਨਿਕਲਣਾ ਉਹ ਅੱਗੇ ਬਹਿ ਜਾਣਾ ਚੁੱਲ੍ਹੇ ਦੇ ਵਾਲੇ ਦਿਵਾਲੇ ਬੈਠੇ ਰਹਿਣਾ ਰੋਟੀ ਖਾਂਦੇ ਮਨ ਲੱਗਾ 10 ਵਜੇ ਉਹ ਗੱਲਾਂ ਮਰੀ ਜਾਣੀਆਂ ਫੇਰ ਉੱਠਦਾ ਨਹੀਂ ਕਰਦਾ ਹੁਣ ਕੋਈ ਰਾਤ ਨੂੰ ਮੈਂ ਨਾ ਮੰਮੀ ਨੂੰ ਜਗਾ ਕੇ ਨਾਲ ਉਹ ਤਾਲਾ ਨਾਟਕ ਚੱਲਦਾ ਹੁੰਦਾ ਸੀਗਾ ਆਪੀਤੀ ਹਾਂ ਸਵਾ 10 ਹਾਂ ਤੇ ਉਹ ਮੈਂ ਵੇਖਣ ਨਾਲੇ ਤਾਂ ਮੈਨੂੰ ਸੋਣਾ ਮੈਨੂੰ ਡਰ ਲੱਗਾ ਨਾਲੇ ਵੇਖਣਾ ਵੀ ਜਰੂਰ ਵੀ ਆ ਸ਼ੌਂਕ ਉਹ ਚੀਜ਼ਾਂ ਨੂੰ ਚਾਹ ਹੁੰਦਾ ਹੁਣ ਚਾਹ ਹੈ ਨਹੀਂ ਆ ਉਹ ਚੀਜ਼ਾਂ ਦਾ ਹੁਣ ਤਾਂ ਮੰਨ ਕੇ ਜੇ ਸਕੂਲ ਆ ਕੋਟ ਆਪਾਂ ਜਾਂਦੇ ਰਹੇ ਆ ਆਪਾਂ ਪੜ੍ਹਦੇ ਰਹੇ ਆ ਹਨਾ ਜਦੋਂ ਉੱਥੇ ਜਾਣਾ ਘਰੋਂ ਮਿਲਨੇ 50 ਰੁਪਏ ਮਿਲ ਜਾਨੇ ਵੀ ਡੇਲੀ ਦਾ ਖਰਚਾ ਹਾਂ ਵੈਸੇ ਉਹ ਵੀ ਉਹ ਵੀ ਨਾਲੇ ਗੱਡੀਆਂ ਤੇ ਪੱਠੇ ਲਿਆਉਣੇ ਦੇਖ ਲਾ ਤੇ ਦੋ ਸਾਡੇ 1 ਘੰਟਾ ਬਲਦ ਤਾਂ ਆਉਣ ਤੇ ਲੱਗਦਾ ਸੀਗਾ ਬਲਦ ਗੱਡੀ ਤੇ 1 ਘੰਟਾ ਜਾਣ ਤੇ ਲੱਗਦਾ ਸੀ ਤੇ ਹੁਣ ਆ ਮੋਟਰਸਾਈਕਲ ਆ ਨੀ ਰਹਿ ਜਾਂ ਹੁਣੇ 10 ਮਿੰਟਾਂ ਚ ਆ ਜਾਂਦਾ ਇਹ ਵੀ ਐਂ ਲੱਗਦਾ ਬਾਹਲੀ ਟਾਈਮ ਲਾਦਾ ਟਾਈਮ ਬੜਾ ਲੱਗਦਾ ਉਹਦਾ ਲੋਕ ਕਿੰਨੇ ਸੌਖੇ ਸੀਗੇ ਇੱਕ ਮੇਨ ਨਾ ਸਬਰ ਸਬਰ ਹੈਣੀ ਹੁਣ ਉਹਦਾ ਸਬਰ ਸੀ ਬਾਈ ਉਹਦਾ ਸਬਰ ਪੂਰਾ ਹੀ ਹੁਣ ਤਾਂ ਤੁਮਾਂ ਦਾ ਵੀ ਜਦੋਂ ਬਾਹਲੀ ਬਾੜ ਕੀ ਜਾਣਾ ਯਾਰ ਸੈਰ ਦੋ ਆਪਾਂ ਰੋਡ ਤੇ ਜਾਣਾ ਨਾ ਗੱਡੀ ਲੈ ਕੇ ਜੇ ਤੂੰ ਮੜੀ ਕਿਤੇ ਗੱਟੀ ਗੱਡੀ ਨਹੀਂ ਨਾ ਵੱਟੀ ਅਗਲੇ ਤੇ ਅਗਲਾ ਬਾਈ ਗੋਲੀ ਮਾਰਨ ਤੱਕ ਆਉਂਦਾ ਉਤਰ ਕੇ ਲੜਨ ਤੱਕ ਐਂ ਗੱਲ ਫੜਨ ਤੱਕ ਆਉਗਾ ਪਾਸੇ ਨਹੀਂ ਕੀਤੀ ਹੋਣੀ ਕੀਤੀ ਸਬਰ ਹੈਣੀ ਬਾਈ ਆਪਣੇ ਵੇਲੇ ਵੀ ਆਪਾਂ ਦੇਖਦੇ ਆ ਜਿਵੇਂ ਜਿਹੜੇ ਆਪਣੇ ਮੰਨ ਲਾ ਵੀ 90 ਤੋਂ 2000 ਤੋਂ ਥੱਲੇ ਥੱਲੇ ਵਾਲੀ ਪੀੜ੍ਹੀ ਹੈ ਨਾ 95 96 99 90 ਉਦੋਂ ਵੀ ਭਰਾਪਾ ਸੀਗਾ ਸਾਡੇ ਮੇਰੇ ਦੇਖਣ ਚ ਮੈਂ ਬਹੁਤ ਦੇਖਿਆ ਕਈ ਵਾਰ ਜਿਵੇਂ ਕਿਸੇ ਦੇ ਬਿਮਾਰੀ ਆ ਜਾਨੀ ਹੈ ਨਾ ਕੋਈ ਬਿਮਾਰ ਹੋ ਜਾਣਾ ਜਾਂ ਫੇ ਮੌਤ ਹੋ ਜਾਣੀ ਉਹਦੋਂ ਨਰਮੇ ਹੁੰਦੇ ਸੀਗੇ ਨਰਮੇ ਵੀ ਲੋਕਾਂ ਨੇ ਇਕੱਠੇ ਮੰਗ ਪਾ ਦੇਣੀ ਜਿਵੇਂ ਆਪਾਂ ਕਹਿੰਦੇ ਨੇ ਨਾ ਸਾਰਾ ਪਰਿਵਾਰ ਇਕੱਠੇ ਹੋ ਗਿਆ ਆਸੇ ਪਾਸੇ ਆਪਸੇ ਹੋ ਗਏ ਉਹ ਗੁੱਡ ਕੇ ਜਾਂਦੇ ਸੀ ਤੇ ਹੁਣ ਤਾਂ ਜੇ ਕਿਸੇ ਦਾ ਘਾਜਾ ਦੇ ਹੋ ਜਾ ਅਗਲਾ ਡੌਂਡੀ ਪੱਟ ਦਿੰਦਾ ਵੀ ਯਾਰ ਉਹਦੇ ਨਾਲੇ ਦੂਜੀ ਐਂ ਗੱਲ ਅਗਲਾ ਕਹਿੰਦਾ ਯਾਰ ਮਰਜੀ ਦਾ ਚੰਗਾ ਡਾਊਨ ਹੋ ਜੇ ਹੁਣ ਤਾਂ ਆ ਚੀਜ਼ਾਂ ਹੋ ਗਈਆਂ ਹੁਣ ਉਦੋਂ ਬਾਹ ਫੜਦੇ ਸੀ ਉਹਦੋਂ ਬਾਹ ਫੜਦੇ ਸੀ ਉਹਦੋਂ ਹਯਾ ਦਾ ਸੀਗੀ ਯਾਰ ਹੁਣ ਹੁਣ ਡੇਗਨ ਜੀ ਹੋਏ ਪਏ ਆ ਵੀ ਇਹ ਕਿਤੇ ਤਰੱਕੀਕਾਰੀ ਨਾ ਜਾਵੇ ਯਾਰ ਬੰਦਾ ਹੁਣ ਆਹ ਚੀਜ਼ ਹੋ ਗਈਆਂ ਬਹੁਤ ਯਾਰ ਉਹ ਗੱਲਾਂ ਸੀ ਹੁਣ ਤਾਂ ਮਨ ਲੱਗਦਾ ਵੀ ਆਹ ਲਾਈਟ ਬਿਨ ਇੱਕ ਮਿੰਟ ਨਹੀਂ ਸਾਰਦੇ ਉਦੋਂ ਕੱਟ ਕਿੜੇ-ਕੜੇ ਹੁੰਦੇ ਸੱਟ ਕਿੜੇ-ਕੜੇ ਪੱਖੀਆਂ ਚੱਲੇ ਜਾਂਦੇ ਸੀ ਹਾਂ ਐਡੇ-ਐਡੇ ਤਗੜੇ ਕੱਟ ਹੁੰਦੇ ਸੀ ਏਸੀ ਕਿਸੇ ਦੇ ਘਰੇ ਨਹੀਂ ਹੁੰਦਾ ਸੀ ਕੱਚੇ ਕੋਠੇ ਜਾਂ ਕਿਤੇ ਛੱਪਰ ਜਿਹਾ ਬਣਾਇਆ ਉਦੋਂ ਆਪਣੇ ਉਹੇ ਜਿਹਾ ਮਾਹੌਲ ਸੀਗਾ ਤਾਂ ਹੀ ਆਪਾਂ ਆਪਣੀ ਜਿਹੜੀ ਉਮਰ ਦੇ ਹਲੇ ਆਪਾਂ ਕੇਤੇ ਨਾਲ ਜੁੜੇ ਬੈਠੇ ਹਾਂ ਜੁੜੇ ਬੈਠੇ ਫੋਨ ਵਾਲੇ ਜਵਾਕਾਂ ਨੂੰ ਤਾਂ ਹੀ ਨਹੀਂ ਪਤਾ ਨਹੀਂ ਕਦੋਂ ਪਾਣੀ ਦੀ ਵਾਰੀ ਆ ਕਿੱਥੇ ਸਾਡਾ ਖ ਕਿੰ ਕੇਵਟ ਨੰਬਰ ਨਹੀਂ ਪਤਾ ਨਹੀਂ ਪਤਾ ਨਾ ਕਿਸ ਨੂੰ ਖਤੌਨੀ ਪਤਾ ਨਾ ਖਸਰਾ ਪਤਾ ਕਿਸੇ ਨੂੰ ਨਹੀਂ ਪਤਾ ਕੋਈ ਬਾਈ ਨਹੀਂ ਪਤਾ ਵੀ ਸਾਡੇ ਇਧਰ ਨੂੰ ਕਿੰਨੀ ਬਾਈ ਆ ਕਿਉਂਕਿ ਬਾਈ ਹੁਣ ਯਾਰ ਬਾਲੀ ਵੜ ਗਈ ਜਣਾ ਕਿਸ ਨੂੰ ਐ ਨਹੀਂ ਪਤਾ ਜਵਾਗ ਨੂੰ ਪੁੱਛ ਲਈ ਵੀ ਕਿਲਾ ਕਿੰਨੇ ਕਰਮਾ ਦੁੰਦਾ ਹਾਂ ਕਿਸੇ ਨੂੰ ਨਹੀਂ ਪਤਾ ਕਿਸੇ ਨੂੰ ਨਹੀਂ ਪਤਾ ਮਿਲ ਨਹੀਂ ਪਤਾ ਆਪ ਦੀ ਕਦੋਂ ਆ ਟਰੈਕਟਰ ਨਹੀਂ ਪਤਾ ਕਿ ਕਿਹੜੇ ਗੇਅਰ ਚ ਤਾਂ ਯਾਰ ਨਾ ਐ ਪਤਾ ਇੱਕ ਕਨਾਲ ਚ ਕਿੰਨੇ ਆ ਨਾ ਕਿਲੇ ਚ ਪਤਾ ਕਿੰਨੀਆਂ ਕਨਾਲ ਆ ਹੈਗੀਆਂ ਕਿਸੇ ਨੂੰ ਨਹੀਂ ਪਤਾ ਇਹ ਅਸਲ ਆਪਾਂ ਨੇ ਬਸ ਉਹ ਇਹ ਉਹ ਚੀਜ਼ਾਂ ਜਾਣ ਹੈ ਨਹੀਂ ਉਹ ਬਹੁਤ ਪ੍ਰੇਮ ਸੀਗਾ ਖੇਤੀ ਦੇ ਨਾਲ ਚਲ ਆਪਾਂ ਕਈ ਮਾਰਥ ਗਿਆ ਡੇਰੇ ਦਾਰੇ ਸ਼ੋਰ ਉਹ ਛੋਟਾ ਜਵਾਕ ਇਹ ਦਾਹਾਂ ਬੜਾ ਹਾਲੰਦਾ ਉਹਨੂੰ ਮੈਂ ਪੁੱਛਿਆ ਐ ਕਰਕੇ ਉਹ ਕਹਿੰਦਾ ਯਾਰ ਸਾਨੂੰ ਤਾਂ ਪਤਾ ਹੀ ਨਹੀਂ ਬਾਈ ਬਾਪੂ ਨੂੰ ਹੀ ਪਤਾ ਹੁੰਦਾ ਸਾਰੇ ਤਾਂ ਇਹ ਚੀਜ਼ ਬਾਹਰ ਆਂਦਾ ਵੀ ਪੈੜੀ ਠੇਕੇ ਤੇ ਦੇਣੀ ਆ ਜਾਂ ਕਿਵੇਂ ਕਰਨੀ ਆ ਵੀ ਅਸੀਂ ਤਾਂ ਇਹ ਚੀਜ਼ ਦੀ ਟੈਨਸ਼ਨ ਹੀ ਨਹੀਂ ਲੈਣੀ ਆਂ ਦਾ ਆਪਾਂ ਘਾਟੇ ਬੰਦ ਦਿਖਾਤਾ ਨਾ ਜਿਹੜੇ ਨਵੀਂ ਜਨਰੇਸ਼ਨ ਆ ਉਹ ਖੇਤੀ ਤੋਂ ਖੇਤੀ ਤੋਂ ਦੂਰ ਆਪਣੇ ਮਾਪੇ ਦਾ ਵੀ ਕਸੂਰਾ ਵੀ ਆਪਾਂ ਐਂ ਦਿਖਾਤਾ ਵਿੱਚ ਤੱਕ ਕੱਲਾ ਯਾਰ ਚਲੋ ਠੀਕ ਆ ਪੜਾਈ ਵੀ ਜ਼ਰੂਰ ਆ ਪਰ ਆਪਾਂ ਹੀ ਕਹੀ ਕਿ ਪੜ ਲਓ ਪੜ ਲਓ ਇਹ ਚ ਕੋਹ ਨਹੀਂ ਪੰਦਾ ਐਂ ਕਰੇ ਹੁਣ ਵੀ ਆਪਣੇ ਇਹੀ ਆ ਵੀ ਬਾਹਰ ਜਾੜੋ ਬਾਹਰ ਜਾੜੋ ਇੱਥੇ ਕੁਛ ਨਹੀਂ ਬੰਦਾ ਆ ਚੀਜ਼ ਬਾਦੀ ਆਪਣੇ ਹੋਣਾ ਤੋਂ ਐਂ ਦੇਖ ਲਾ ਵੀ ਜਿਹੜਾ 5-4 ਕਿੱਲਾਂ ਵਾਲਾ ਜੀ ਜ਼ਿਮੀਂਦਾਰ ਹਨਾ ਖੇਤੀ ਕਰਕੇ ਉਹਦਾ ਜਿਹੜਾ ਜਵਾਕ ਆ ਵਧੀਆ ਰੋਟੀ ਖਾਦਦਾ ਉਹ 5-4000 ਤੇ ਪ੍ਰਾਈਵੇਟ ਨੌਕਰੀ ਦਾ ਕਰੀ ਜਾਂਦਾ ਤੇ ਆਪਦੀ ਖੇਤੀ ਨਹੀਂ ਕਰਦਾ ਮੈਂ ਯਾਰ ਮੈਂ ਦਾਦਾ ਸ਼ਹਿਰ ਕਿਤੇ ਵੀ ਲੱਗੇਗਾ ਤੂੰ ਕਿਤੇ ਵੀ ਕੰਮ ਤੇ ਲੱਗੇਗਾ ਤੈਨੂੰ 12000 ਤੋਂ ਲੈ ਕੇ ਵੱਧ ਤੋਂ ਵੱਧ 14 ਮਿਲ ਜਾ 14 ਮਿਲ ਜਾ 4000 ਦਾ ਤੂੰ ਤੇਲ ਫੁਕੇਗਾ ਤੇਲ ਫੁਕੇਗਾ ਤੇਰੇ ਕੋਲੇ ਬਜ ਬਜਾ ਕੇ ਉਹੀ 8-9 ਰਹਿ ਗਿਆ ਤੇ 8-9 ਦਾ ਯਾਰ ਤੂੰ ਘਰੇ ਇੱਕ ਮਜਰਾ ਖਾ ਲੈ ਤੇੜੀ ਗੱਲ 22 ਨਹੀਂ ਬਜਦਾ ਫਿਰ 4-5 ਬੰਦਾ ਪੈਂਟਾ ਸ਼ਰਟਾਂ ਦੇ ਜਾਂਦਾ ਮੈਂ ਤਾਂ ਇਹਨਾਂ ਵੀ ਇੱਕੀ ਪਾ ਕੇ ਫਿਰ ਭਾਈ ਸਾਰੀ ਦਿਹਾੜੀ ਅਗਲੇ ਦੇ ਥੱਲੇ ਕੰਮ ਕਰਨਾ ਅਗਲੇ ਨੇ ਭਾਈ ਰੋ ਵੀ ਮਾਰ ਕਰਕੇ ਆਦਾ ਜਾਣਾ ਇਹ ਵੀ ਪਤਾ 9 ਵਜਿਆਂ ਦੇ 8 ਆ ਆਪਣੇ ਹੁਣ ਹਾਲਾਤ ਮਾੜੇ 8 9 ਵਜੇ ਆਉਂਦੇ ਰਾਤ ਨੂੰ ਇੱਥੇ ਮਾਰ ਕੇ ਲਾਫੜਾ ਫੋਨ ਖੋਹ ਲੈਂਦੇ ਆ ਸਾਰਾ ਕੁਝ ਹੋ ਲੈ ਜਾਂਦਾ ਤੇ ਆਹ ਖੇਤੀ ਦਾ ਆਪਦਾ ਬਦਾਨਾ ਜੀ ਨਹੀਂ ਜੀ ਕਰਦਾ ਨਾ ਕਰੀ ਠੀਕ ਆ ਯਾਰ ਨਹੀਂ ਤਾਂ ਪਸ਼ੂ ਇੱਕ ਰੱਖ ਲੋ ਕਰੇ ਉਹ ਵੀ ਮੱਝ ਬਈ ਆਪਦਾ ਹੱਕ ਰੱਖਦੀ ਨਹੀਂ ਮੱਝ ਦੇ ਕੇ ਜਾਂਦੀ ਆ ਤੇ ਬਹੁਤ ਸਾਰਾ ਕੁਝ ਹੋ ਗਿਆ ਸਾਰਾ ਸਾਰਾ ਪਰ ਇਸ ਪਰਿਆਂ ਵਾਲਾ ਚੱਲੀ ਜਾਂਦਾ ਹਣਾ ਬਹੁਤ ਜ਼ਿਆਦਾ ਹੋ ਗਿਆ ਆਪਾਂ ਤਾਂ ਮੈਂ ਉਹੀ ਗੱਲ ਕਰਦਾ ਵੀ ਆਪਾਂ ਅੱਜ ਆਪਣੀਆਂ ਮਾਵਾਂ ਆਪਣੇ ਠੀਕ ਆ ਆਪਣੀ ਪੀੜ੍ਹੀ ਹੈ ਜਿਹੜੀ ਸਿਰਫ ਇਹ ਪੀੜ੍ਹੀ ਨੇ ਦੇਖਣਾ ਵੀ ਆ ਫੋਨ ਛੋਟਿਆਂ ਤੋਂ ਲੈ ਕੇ ਕਿਵੇਂ ਆਏ ਟੱਚ ਤੱਕ ਕਿਵੇਂ ਪਹੁੰਚੇ ਠੀਕ ਆ ਤੇ ਆਪਣੇ ਮਾਪੇ ਬਾਪ ਨੂੰ ਫੋਨ ਨਹੀਂ ਚਲਾਉਣੇ ਆਉਂਦੇ ਟੱਚ ਫੋਨ ਨਹੀਂ ਆਉਂਦੇ ਬਟਨ ਵਾਲੇ ਮਾਹਾਂ ਚ ਸਿਖਾਏ ਆਪਾਂ ਤੇ ਹੁਣ ਵਾਲੇ ਦਾ ਤੁਹਾਨੂੰ ਪਤਾ ਵੀ ਆਪਾਂ ਹੀ ਆ ਇਸ ਤੋਂ ਬਾਅਦ 15 ਤੋਂ ਇਹਨਾਂ ਦੀ ਸਟਾਰਟਿੰਗ ਸਟਾਰਟਿੰਗ ਹੀ ਹੁੰਦੀ ਹੈ ਠੀਕ ਹੈ ਹੁਣ ਨਵੇਂ ਬੱਚੇ ਜਿਹੜੇ ਜੰਮਿਆ ਤੇ ਡਾਟਾ ਟੈਬਲੇਟ ਇੱਕ ਬਈ ਮੈਂ ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਨੇ ਸੀ ਸਕੂਲਾਂ 'ਚ ਜਿਹੜਾ ਕੰਮ ਚਲਾਤਾ ਹਾਂ ਇੱਕ ਹੋਰ ਮੈਂ ਗੱਲ ਕਰਦਾ ਹੁਣ ਤਾਂ ਸਕੂਲਾਂ 'ਚ ਬਈ ਕਿਤਾਬਾਂ ਵੀ ਨਵੇੜੀਆਂ ਦੇ ਐਲਸੀਡੀਆਂ ਤੇ ਹੀ ਹੈ ਸਾਰਾ ਕੰਮ ਤੇ ਆਨਲਾਈਨ ਲੈਪਟਾਪ ਜਿਵੇਂ ਬਾਹਰ ਅਸਾਈਨਮੈਂਟਾਂ ਚੱਲਦੀਆਂ ਉਹੀ ਕੰਮ ਆਪਣੇ ਸ਼ੁਰੂ ਹੋ ਗਿਆ ਦੂਜੀ ਗੱਲ ਆਪਾਂ ਕੋਸ਼ ਕਰਦੇ ਹਾਂ ਬਈ ਆਪਾਂ ਪਹਿਲਾਂ ਵੀਡੀਓ 'ਚ ਕਹਿੰਦੇ ਹੁੰਨੇ ਆ ਵੀ ਹੁਣ ਕਈ ਕਹਿਣਗੇ ਵੀ ਵਿਦਵਾਨ ਬਣੇ ਬੈਠੇ ਹਨ ਪਰ ਬਾਈ ਜੇ ਕੋਈ ਗੱਲਾਂ ਜਿੰਨੀਆਂ ਹੈਗੀਆਂ ਉਹ ਦੱਸ ਦਿਆ ਕਰੋ ਚੰਗੀਆਂ ਦੱਸ ਦਿਆ ਕਰੋ ਭਾਵੇਂ ਵਿਦਵਾਨ ਹੀ ਕਹਿ ਦੋ ਤੇ ਪਰ ਕੋਸ਼ਿਸ਼ ਕਰਿਆ ਕਰੋ ਆਪਦੇ ਬੱਚਿਆਂ ਨੂੰ ਇੱਕ ਘੰਟਾ ਗਰਾਊਂਡ ਦੇ ਵਿੱਚ 5 ਵਜੇ ਨਾਲ ਜਾਵੜਿਆ ਕਰੋ ਕੁਝ ਨਹੀਂ ਹੁੰਦਾ ਹਰੇਕ ਦੇ ਪਿੰਡ ਚ ਗਰਾਊਂਡ ਵਿਹਲੇ ਪਏ ਆ ਉੱਥੇ ਬਾਈ ਖੜਾ ਲਓ ਤੇ ਫੋਨਾਂ ਚੋਂ ਬਾਹਰ ਕੱਢ ਦੋ ਇੱਕ ਨਾਸੀ ਐਣੀ ਜਵਾਕਾਂ ਦਾ ਅੱਜ ਕੱਲ੍ਹ ਤੋ ਐਂ ਦੇਖ ਲਾ ਕੋਈ ਮੁੰਡੇ ਕੁੜੀ ਦਾ 5 ਫੁੱਟ ਤੋਂ ਕਾਦੂ ਪੂਰਾ ਹੈ ਨਹੀਂ ਮੈਂ ਤੂੰ ਦਿਖਾ ਦੇ ਕੋਈ ਹੈ ਨਹੀਂ ਗਾ ਤੇ 40 ਕਿੱਲੋ ਤਾਂ ਭਾਰ ਨਹੀਂ ਵਾਧਾ ਨਾ ਨਾ ਜਮੇ ਨਹੀਂ ਦੁੱਧ ਦਾ ਪੀਣਾ ਨਹੀਂ ਬਾਈ ਯਾਰ ਦੁੱਧ ਨੂੰ ਕਹਿ ਕੇ ਵੇਲੇ ਉਹ ਐ ਨਵੇਂ ਜਵਾਕ ਪੀਂਦੇ ਜੀ ਨਿਊਟ੍ਰਲ ਹਾਂਬਰਗ ਤੇ ਇਹ ਚੀਜ਼ਾਂ ਬਾਈ ਨੁਕਸਾਨਦਾਇਕ ਆ ਹਾਰਮੋਨ ਜਿਹੜੇ ਵਿਗੜੀ ਜਾਂਦੇ ਜਿਹੜੇ ਆ ਬਾਈ ਹੁਣ ਆਪਾਂ ਮੈਂ ਕਹਿਣਾ ਨਹੀਂ ਚਾਹੁੰਦਾ ਗੇ ਟਾਈਪ ਹੁਣ ਬਣਈ ਜਾਂਦੇ ਨਾ ਬੰਦੇ ਜੀ ਇੰਨਾ ਇੰਨਾ ਇਹ ਬਹੁਤ ਜ਼ਿਆਦਾ ਨਾ ਇਹ ਵੱਧ ਗਈਆਂ ਇਹ ਚੀਜ਼ ਕਿਉਂਕਿ ਆ 2000 ਕੈਸਟਾਈ ਪਈਊਗੀ ਜੋਤ ਨੂੰ ਪੁੱਛ ਲਾ ਆਪਣੇ ਫੋਨਾਂ ਦੇ ਇੱਡਾ ਇਹ ਕੁਸ ਹੋ ਗਿਆ ਕਿਉਂ ਹੋ ਗਿਆ ਬਾਈ ਖਾਣ ਪਾਣ ਨਾਲ ਵੀ ਇਹ ਤਾਇ ਦਾ ਮੁੰਡਾ ਕਹਿੰਦਾ ਹੁੰਦਾ ਬਾਈ ਗੁਰਪੀ ਉਹ ਕਹਿੰਦਾ ਮੇਰੀ ਵੀ ਰੀ ਅਜਵਾਕਾਂ ਨੂੰ ਨਾ ਕਾੜਨੀ ਵਾਲਾ ਦੁੱਧ ਪਿਉਣਾ ਨਾ ਜਿੰਦਗੀ ਜੀ ਕਿਤੇ ਰੀ ਆ ਮੇਰੀ ਜਾਂਦਾ ਰੀਜਾਂ ਰਹਿ ਗਈਆਂ ਬਈ ਇਹ ਤੇ ਅੱਗੇ ਆਪਾਂ ਕਾੜਨੇ ਕਿੰਨਾ ਦੁੱਧ ਕਾੜਨੇ ਵਾਲਾ ਆਪਾਂ ਕਿੰਨਾ ਦੁੱਧ ਆ ਕੜੀ ਸਾਰੀ ਢੜੀ ਕੜੀ ਜਾਣਾ ਆਪਣੀਆਂ ਦਾਦੀਆਂ ਵਾਲੇ ਕਿੰਨਾ ਪੀ ਜਾਂਣਾ ਹੈ ਹੁਣ ਤਾਂ ਹੈ ਹੀ ਨਹੀਂ ਪਚਦਾ ਹੀ ਨਹੀਂ ਕੋਈ ਪਚਦਾ ਕਿਉਂ ਨਹੀਂ ਪਚਦਾ ਕਿ ਕਬਲਾ ਕਬਲਾ ਕਿ ਉਹ ਪੀ ਜਾਂਦੇ ਸੀ ਸਾਰੇ ਠੀਕ ਆ ਦੂਜੇ ਬਾਈ ਕਿਤਾਬਾਂ ਡਾਲੂ ਉਹ ਚੰਗੀਆਂ ਆਦੂ ਤੇ ਬਾਈ ਹੁਣ ਪਤਾ ਆ ਤਾ ਛੱਡ ਦੋ ਛੋਟੇ ਜਵਾਗ ਨੂੰ ਪਤਾ ਹੀ ਕਰਦੇ ਰੋਟੀ ਨਹੀਂ ਖਾਂਦਾ ਆਲਾ ਪੁੱਤ ਕਾਰਟੂਨ ਦੇਖ ਲਾ ਜੇ ਕੋਈ ਘਰੇ ਮੰਨ ਲਾ ਵੀ ਇਕੱਲੇ ਜਿਵੇਂ ਮਾਂ ਅੰਤਰ ਤੇ ਆਪਾਂ ਦੇਖਦੇ ਛੋਟੇ ਪਰਿਵਾਰ ਆ ਘਰੇ ਬੰਦਾ ਨਹੀਂ ਇਕੱਲੇ 부ੜੀ ਆ ਉਹ ਕਹਿੰਦੇ ਟਿਕਣ ਨਹੀਂ ਦਿੰਦਾ ਉਹਨੂੰ ਜਵਾਗ ਨੂੰ ਖੁਣ ਫੜਾ ਦਿੰਦੇ ਨਹੀਂ ਨਹੀਂ ਇਹ ਚੀਜ਼ਾਂ ਉਹਨੂੰ ਆਤ ਪੈ ਜਾਂਦੇ ਮੁੜ ਕੇ ਛੱਡ ਦਿੰਦਾ ਛੱਡਦੇ ਨਹੀਂ ਫਿਰ ਉਹਨੂੰ ਝੜਕਦੇ ਆ ਫਿਰ ਕੀ ਹੁੰਦਾ ਫਿਰ ਕਹਿੰਦੇ ਹੌਟਸਪੌਟ ਕਰਕੇ ਤੇ ਬਾਈ ਫਿਰ ਆਪਦੇ ਕੋਲੇ ਡਾਟਾ 1GB ਦੇ ਫਿਰ ਕੁੱਟਦੇ ਆ ਉਹਨੂੰ ਪਹਿਲਾਂ ਗਿਜਾ ਦਿੰਦੇ ਆ ਫਿਰ ਆਪਾਂ ਕੁੱਟਦੇ ਇਹ ਚੀਜ਼ਾਂ ਤੋਂ ਬਈ ਨਾ ਕੋਸ਼ਿਸ਼ ਕਰੋ ਜਵਾਕਾਂ ਨੂੰ ਕਿਤਾਬਾਂ ਨਹੀਂ ਲਾਓ ਗਰਾਊਂਡਾਂ ਨਹੀਂ ਲਿਆਓ ਘਰੇ ਫਰਵਾੜੀ ਬਣਾ ਦਿਓ ਜਿਵੇਂ ਹੁਣ ਬਣਿਆ ਖੇਤ ਇੰਨੀ ਕਿ ਜਗ੍ਹਾ ਬਣਾ ਲਓ ਉਹਨਾਂ ਨੂੰ ਬੂਟਿਆਂ ਦਾ ਸ਼ੌਂਕ ਪਾ ਲਓ ਹਨਾ ਬੱਚੇ ਨੂੰ ਯਾਰ ਬਿਜੀ ਖੇਤ ਲੈ ਜਾਓ ਹੌਂਚ ਲੈ ਜਾਓ ਕਿਤੇ ਵੀ ਲੈ ਜਾਓ ਬਸ ਇਹਦਾ ਜਵਾਕ ਦਾ ਜਿਹੜੇ ਪਾਸੇ ਧਿਆਨ ਲਾਤਾ ਇਹ ਚੀਜ਼ਾਂ ਦਾ ਬਹੁਤ ਕਰੇ ਪਾਸੇ ਹੋ ਜਾਂਦਾ ਤੇ ਠੀਕ ਆ ਦੋਸਤੋ ਬਾਕੀ ਹੋਰ ਵੀ ਗੱਲਾਂ ਬਹੁਤ ਗੱਲਾਂ ਪਈਆਂ ਕਰਾਂਗੇ ਕਿਸੇ ਟਾਈਮ ਹਨਾ ਜਿੰਨਾ ਕ ਸਮਾਂ ਲੱਗੇ ਹੁਣ ਆਪਾਂ 91 92 ਉਹ ਸਮੇਂ ਆਲਾ ਸੀ ਆਪਦੀ ਇਹ ਗੱਲਾਂ ਵੀ ਬਾਕੀ ਚੰਗੀਆਂ ਬਾਈ ਜਿਹੜੀ ਆਪਣੀ ਪੀੜੀ ਆ 91 ਤੋਂ ਲੈ ਕੇ 90 ਤੋਂ ਲੈ ਕੇ 2023 ਨਾ ਇਹ 98 99 ਸਾਰਿਆਂ ਨੂੰ ਪਤਾ ਹੈ ਇਹ ਚੀਜ਼ਾਂ ਵੇਖੀਆਂ ਹੈ ਗਈਆਂ ਵੀ ਐਵੇਂ ਪਕਾਈ ਮਾਰੀ ਜਾਂਦੇ ਹੁਣ ਰੋਡੇ ਫਿਲਮ ਬਣੀ ਸੀ ਰੋਡੇ ਫਿਲਮ ਚ ਲੜਾਈ ਝਗੜੇ ਉਹ ਸਾਰੀ ਚੀਜ਼ ਵਿਖਾਈ ਗਈ ਹੈ ਉਹ ਉਹ ਜ਼ਮਾਨੇ ਦੀ ਠੀਕ ਆ ਉਦੋਂ ਬਾਈ ਹੁੰਦਾ ਸੀ ਚਲੋ ਇਹ ਚੀਜ਼ਾਂ ਹੁੰਦੀਆਂ ਸੀ ਪਰ ਜੇ ਚੰਗੀ ਚੀਜ਼ ਆ ਕਿਵੇਂ ਉਹ ਚੀਜ਼ਾਂ ਚ ਸਟਰਗਲ ਕੀਤਾ ਸਾਡੇ ਮਾਂ ਬਾਪ ਨੇ ਅਸੀਂ 50 ਪਿਆ 20 20 ਰੁਪਏ ਲੈ ਕੇ ਅਸੀਂ ਸਾਰਿਆ ਵਾ ਤੇ ਹੁਣ ਵਾਲੇ ਜਵਾਕ ਤਾਂ ਮੈਨੂੰ ਲੱਗਦਾ ਵੀ 5000 ਦੇ ਦੇਗੇ ਤਾਂ ਵੀ ਕਹਿਣਗੇ ਥੋੜਾ ਠੀਕ ਆ ਗੱਡੀ ਚਾਹੀਦੀ ਬੁਲਟ ਚਾਹੀਦਾ ਭਾਈ ਜੀ ਇਹ ਚੀਜ਼ਾਂ ਤਾਂ ਸਾਨੂੰ ਸਾਡੇ ਸੁਪਨੇ ਹੁੰਦੇ ਸੀ ਆਪਣੇ ਦਾ ਸੁਪਨੇ ਸਾਡੇ ਸੁਪਨੇ ਹੁੰਦੇ ਸੀ ਜੀ ਅੱਜ ਸਾਡੇ ਕੋਲੇ ਗੱਡੀਆਂ ਆਈਆਂ ਨਾ ਸਮਾਂ ਜਵਾਕ ਨੂੰ ਕਹੋ ਵੀ ਤੁਸੀਂ ਆਪ ਦਾ ਕੰਮ ਕਰ ਮਿਹਨਤ ਕਰ ਲੈ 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 ਇਹ ਚੀਜ਼ਾਂ ਭਾਈ ਵਾਕਈ ਸਚਾਈ ਆ ਸਮਾਂ ਕਟਿਆ ਤੰਗੀਆਂ ਚ ਕਟਿਆ ਜੇ ਸਾਡੇ ਕੋਲੇ ਬੂਟ ਸਕੂਲ ਵਾਲੇ ਆਏ ਨਾ ਕਹੀ ਕਹਿ ਦਿੰਦੇ ਹੁੰਦੇ ਆ ਸਕੂਲ ਟਾਈਮ ਚੱਲਦੇ ਹੁੰਦੇ ਸੀ ਹਾਂ ਅਗਲਾ ਕਹਿੰਦਾ ਨਾ ਬੂਟ ਜਿਹੜੇ ਸਕੂਲ ਵਾਲੇ ਨੇ ਵਿਆਹ ਕਿਵੇਂ ਵੇਖ ਲਿਆ ਮਰ ਹੀ ਜਾਂਦੇ ਆ ਮਾਰੀ ਨਹੀਂ ਜਾਂਦੇ ਸੱਚੀ ਵੇਖੇ ਆ ਭਾਈ ਹਾਂ ਉਵੇਂ ਹੀ ਵਰਦੀ ਉਹੀ ਸ਼ਰਟ ਘਰ ਦੇ ਨੇ ਕਹਣਾ ਯਾਰ ਹੁਣ ਤਿਆਰ ਹਾਂ ਟਾਈਮ ਲੇਟ ਹੋਈ ਜਨੇ ਤੂੰ ਆ ਜਾ ਛੁੱਟੀ ਦਿਵਾ ਕੇ ਹਾਇਰੀ ਲਵਾ ਕੇ ਤੇ ਉਵੇਂ ਹੀ ਲੈ ਜਣਾ ਸਕੂਲ ਵਾਲੀ ਵਰਦੀ ਇਹ ਗੱਲਾਂ ਸੱਚੀਆਂ ਬਾਈ ਇਹ ਵਾਕਈ ਸੱਚੀਆਂ ਗੱਲਾਂ ਹੁੰਦੀਆਂ ਗਈਆਂ ਉਹ ਤਾਂ ਸਕੂਲ ਚ ਆਰਡਰ ਦੇ ਦਿੰਦੇ ਸੀ ਵੀ ਰੋਜ਼ ਬੂਟ ਪਾਸ਼ ਕਰਦੇ ਹੋਣੇ ਤੇ ਚੈਰੀ ਉਦੋਂ ਹਾਲਾਤ ਹੀ ਇਹੋ ਜਿਹੇ ਸੀ ਮੈਨੂੰ ਲੱਗਾ ਚੈਰੀ ਦੀ ਪਾਸ਼ ਕੋਈ ਹੁਣ ਜਾਣ ਨਹੀਂ ਹੋਣਾ ਬਟਨ ਨੱਪ ਕੇ ਖੁੱਲਦੇ ਹੁੰਦੀ ਸੀ ਉਹਦਾ ਟੱਕਣ ਵੀ ਉੱਥੇ ਹਾਂ ਤੇ ਚੈਰੀ ਵਾਲੀ ਮੈਨੂੰ ਲੱਗਦਾ ਹੁਣ ਉਹਨੂੰ ਪਤਾ ਹੀ ਨਹੀਂ ਪਹਿਲਾਂ ਉਹ ਕਹਿੰਦੀ ਸੱਕ ਜਾਣੀ ਸਿਆਲ ਚ ਉਹ ਭਰਾਵਾਂ ਨੂੰ ਮਾਰਨਾ ਹਾਂ ਫਿਰ ਉਹ ਬਰਛ ਤੇ ਲਾਉਣਾ ਉਹ ਕਰ ਦੇਣਾ ਹਾਂ ਬਹੁਤ ਬਈ ਇਹ ਚੀਜ਼ਾਂ ਵਾਕਈ ਜਦੋਂ ਸਕੂਲ ਸੀ ਉਹ ਜਦੋਂ ਬਾਹਲੇ ਜਦੋਂ ਜੋਂ ਦੀਆਂ ਛੁੱਟੀਆਂ ਹੁੰਦੀਆਂ ਹੁੰਦੀਆਂ ਸੀਗੀਆਂ ਉਦੋਂ ਆਪਣੇ ਸਕੂਲਾਂ ਚ ਆਮ ਹੀ ਹੁੰਦਾ ਸੀਗਾ ਵੀ ਦੇਸੀ ਖੰਡ ਲਿਆਓ ਹਾਂ ਉਹਨੂੰ ਪਾਣੀ ਚ ਘੋਲ ਕੇ ਪੀਣਾ ਜਿਆਦਾ ਟੈਂਪਰੇਚਰ ਨਾ ਹੋਵੇ ਕੋਈ ਚੰਗੀ ਸੀ ਉਹ ਕਈ ਜਵਾਕੇ ਮਤਲਬ ਉਹ ਤਾਂ ਪਹੁੰਚ ਨਹੀਂ ਹੁੰਦੀ ਪਹੁੰਚ ਨਹੀਂ ਹੁੰਦੀ ਸੀ ਮਹਿੰਗੀ ਸੀ ਨਾ ਹਾਲਾਤ ਉਹ ਦੇਸੀ ਦਾ ਜਿਹੜੀ ਮੋਟੀ ਕੱਟ ਕੁੱਟੀ ਜਣੀ ਕੋਟ-ਕੋਟ ਕੱਪੜੀਆਂ ਬਾਹਰ ਲੈਣ ਜਾਂਣਾ ਉਹ ਸਕੂਲ ਚ ਪਾ ਕੇ ਉਹ ਪਤਾ ਤਾਂ ਹੁੰਦਾ ਨਹੀਂ ਸੀ ਵੀ ਉਹ ਦੁੱਜੂ ਉਹ ਦੇਸੀ ਦਾ ਦਾ ਫਰਕ ਆ ਉਹ ਫਿਰ ਆਪਣੇ ਵਰਗੇ ਬੰਦਾਂ ਨੇ ਆਪ ਕੱਟ ਕੇ ਉਹ ਪੁੜੀਆਂ ਬਣਾ ਕੇ ਲੈ ਜਾਣੀਆਂ ਚੂਰਨ ਵਾਲੀਆਂ ਪਾਈਆਂ ਨਹੀਂ ਹੁੰਦੀਆਂ ਸੀ ਲੰਮੀਆਂ ਲੰਮੀਆਂ ਚਾਰ ਦਿਨ ਦੇ ਸੀ ਇਕੱਤਰ ਉਹ ਚਾਰ ਉਹ ਖਾਣੀਆਂ ਰੋਟੀ ਤੇ ਧਰ ਕੇ ਨਾ ਹੋ ਜੇ ਨਾ ਹੋਣਾ ਖਾਣ ਰੋਟੀ ਤੇ ਪਾ ਲੈਣੀਆਂ ਚਾਰੇ ਉਹ ਭੁੱਕ ਕੇ ਖਾਈ ਜਾਂਦੇ ਮੱਖੀਆਂ ਆਈਆਂ ਚਲਦੇ ਜਾਂਦੇ ਇੱਕਦਿਆਂ ਚਾਰ ਮੱਛੀ ਵਾਲੀਆਂ ਟੌਫੀਆਂ ਹੁੰਦੀਆਂ ਨੇ ਐੜੀਆਂ ਐੜੀਆਂ ਲੰਮੀਆਂ ਠਿਆਨੀ ਦੀਆਂ ਦੋ ਹੋਣੀਆਂ ਇੱਕੋ ਫੁੱਲਿਆਂ ਦਾ ਪੈਕਟ ਆਉਂਦਾ ਹੁੰਦਾ ਸੀਗਾ 1 ਰੁਪਏ ਦਾ ਹੁੰਦਾ ਫਿਰ ਉਹ ਚੂਸੇ ਉਹਨਾਂ ਦੇ ਬੱਤੇ ਵਾਲੇ ਐ ਜਿਹੜੀਆਂ ਉਹ ਗੋਲੀ ਵਾਲਾ ਬੱਤਾ ਦਾ ਉਦੋਂ ਆਏ ਹੁੰਦਾ ਸੀਗਾ ਯਾਰ ਜੇ ਅੱਜ ਦੇ ਟਾਈਮ 'ਚ ਕੋਈ ਬੰਦੇ ਨੇ ਜਿਵੇਂ ਪੀ ਲਿਆ ਫੋਨ ਲੈ ਬਸ ਉਹ ਜੀ ਆ ਵੀ ਜਿਹਨਾਂ ਨੇ ਗੋਲੀ ਵਾਲਾ ਬੱਤਾ ਪੀ ਲਿਆ ਤੇ ਬਾਸ ਉਹ ਸਿਰ ਆ ਹਾਂ ਜਦੋਂ ਕਿਸੇ ਨੇ ਜਦੋਂ ਵਿਆਹ ਹੁੰਦਾ ਸੀ ਉਦੋਂ ਵੀ ਦਿਖਲਾਉ ਮਮੀ ਫੜਾ ਫੱਤੇ ਹੀ ਫੜਾ ਦਿੰਦੇ ਸੀ ਬਣਾ ਲੈਣੇ ਬੱਤੇ ਹੀ ਮੋਟਾ ਗਲਾਸ ਡਿਸਕੋਲ ਗਲਾਸ ਚੱਲ ਪਏ ਹੁਣ ਤੂੰ ਯਾਰ ਹੌਣ ਵਾਲਾ ਬੱਤਾ ਪੀ ਲਈ ਤੇ ਉਹ ਪੀ ਕੇ ਵੇਖ ਲੈਂਦਾ ਉਦੋਂ ਜਿਨ੍ਹਾਂ ਨੇ ਪੀਤੇ ਅੱਗੇ ਆਉਂਦਾ ਹੀ ਫਰਕ ਵੇਖ ਲਾ ਕਿੰਨੀ ਹੁਣ ਤਾਂ ਇੱਥੇ ਪਰ ਹੀ ਹੋ ਗਏ ਹੱਥ 'ਚ ਫੜ ਕੇ ਫੋਟੋ ਖਿਡਾਉਣੇ ਹੁਣ ਆਪਾਂ ਮੰਨ ਲਵਾਂ ਸ਼ਰਮ ਮੰਨਦੇ ਹਾਂ ਯਾਰ ਜੇ ਹੱਥ 'ਚ ਟੰਡਾ ਪੜਿਆ ਹੋਵੇ ਪਾਸੇ ਰੱਖ ਕੇ ਸ਼ਰਮ ਹੁੰਦੀ ਐ ਸ਼ਰਮ ਐਡਵਾਂਸ ਹੀ ਇੰਨੇ ਹੋ ਗਏ ਲੋਕ ਬਹੁਤ ਯਾਰ ਉਹ ਚੀਜ਼ਾਂ ਉਹ ਦੇਸੀ ਪੁਣਾ ਕਹਿਣ ਕੁਝ ਕਹਿ ਲੈਣ ਯਾਰ ਪਰ ਉਹ ਜਿਹੜੀਆਂ ਚੰਗੀਆਂ ਲੱਗਦੀਆਂ ਆ ਜੋ ਚੀਜ਼ ਨੂੰ ਬਾਈ ਅਸੀਂ ਮਿਸ ਕਰਦੇ ਹਾਂ ਬਾਕੀ ਦੇ ਵਿੱਚ ਵੀ ਉਹਦਾ ਆਪਾਂ ਨੂੰ ਆਏ ਨਹੀਂ ਕਿਸੇ ਦੇ ਆਵਾਜ਼ ਨਹੀਂ ਮਾਰਨੇ ਪੈਂਦੀ ਸੀ ਹੁਣ ਤਾਂ ਅਗਲੇ ਤੇ ਬਾਰ ਚ ਬੈਲਰ ਮਾਰ ਕੇ ਪਹਿਲਾਂ ਫੇਰ ਜਾਣਾ ਪੈਣਾ ਖੋਲਦੇ ਹੀ ਨਹੀਂ ਪਹਿਲੀ ਵਾਰ ਤਾਂ ਲੱਗਿਆ ਹਰੇਕ ਦੇ ਬਾਰ ਚ ਉਹਨਾਂ ਨੇ ਯਾਰ ਵੇਖ ਲੈਣਾ ਜੇ ਤਾਂ ਬੰਦਾ ਹੈਗਾ ਤਾਂ ਖੋਲ ਦੇ ਨਹੀਂ ਆਪੇ ਮੁੜ ਜੂਗਾ ਮੈਂ ਬਸ ਮੁੜ ਜੂਗਾ ਆਪਣੇ ਮਨ ਏਸੀ ਛੱਡ ਕੇ ਅੰਦਰ ਪਏ ਆ ਉਦੋਂ ਨਾ ਟੀਵੀ ਕਿਸੇ ਕਿਸੇ ਦੇ ਹੁੰਦਾ ਸੀ ਬਲੈਕ ਐਂਡ ਵਾਈਟ ਜਿਹਨੇ ਲਿਆਂਦਾ ਜੀ ਪੰਗੇ ਵਾਲੇ ਸਾਡੇ ਪੁਰਾਣੇ ਪਿੰਡ ਆਪਣੇ ਕੋਲੇ ਕਾਲਾ ਟੀਵੀ ਹੁੰਦਾ ਜੀ ਵੱਡਾ ਐਂਟੀਨਾ ਲਾਇਆ ਤਾਂ ਵੱਡਾ ਕਈ ਚੱਕੇ ਲ ਤੇ ਬਾਈ ਘਰੇ ਨਾ ਆਪਣੇ ਆਣ ਗਵਾਂਡ 20 25 ਜਣੇ ਆਏ ਬੈਠੇ ਹੋਣੇ ਆਏ ਟੀਵੀ ਚ ਆਏ ਲੱਗਦਾ ਜਿਵੇਂ ਟਿਕਟ ਲੈ ਕੇ ਬੈਠੇ ਆ ਐ ਵਿੰਦੇ ਹੁੰਦੇ ਸੀ ਉਦੋਂ ਹੁਣ ਤਾਂ ਬਹੁਤ ਯਾਰ ਬਦਲ ਗਏ ਜਮਨ ਤੇ ਠੀਕ ਆ ਦੋਸਤੋ ਕਰਾਂਗੇ ਕਿਸ ਦਿਨ ਹੋਰ ਬਾਕੀ ਵੀ ਚੰਗੀ ਲੱਗੀ ਸ਼ੇਅਰ ਕਰ ਦਿਓ ਤੇ ਬਾਕੀ ਬਾਈ ਜਿਨ੍ਹਾਂ ਨੇ ਗਲਤ ਕਮੈਂਟ ਕਰਨੇ ਉਹ ਤਾਂ ਕਰੀ ਜਾਣਿਆ ਨਾ ਤੇ ਜਿਹੜਾ ਨੇ ਬਾਈ ਹੰਡਾਇਆ ਉਹ ਜ਼ਰੂਰ ਕਮੈਂਟ ਕਰਿਓ ਉਹ ਜ਼ਰੂਰ ਦੱਸਣਗੇ ਉਹਨਾਂ ਨੂੰ ਜ਼ਰੂਰ ਚੰਗੀ ਲੱਗੂਗੀ ਵੀਡੀਓ ਇੱਕ ਸਾਂਝੀ ਵੀ ਜ਼ਰੂਰ ਕਰਿਓ ਗੱਲ ਜਿਹੜੀ ਜਿਹੜੀ ਤੁਸੀਂ ਕੀਤੀ ਆ ਚੌਰ ਮਸਤੀ ਹਨਾ ਆਦੇ ਯਾਰਾਂ ਮਿੱਤਰਾਂ ਦੀਆਂ ਗੱਲਾਂ ਉਹ ਵੀ ਜ਼ਰੂਰ ਕਰਿਓ ਤੇ ਆਪਾਂ ਕਹੇ ਤੈਨੂੰ ਪਿਆਰ ਗੱਲਾਂ ਬੋਲਣਾ ਠੀਕ ਆ ਦੋਸਤੋ ਧੰਨਵਾਦ